5 ਜੁਲਾਈ ਦਿਨ ਨੂੰ ਸ਼ੁੱਕਰਵਾਰ ਨੂੰ ਸਮੂਹ ਪਾਰਟੀ ਵਰਕਰ ਅਹੁਦੇਦਾਰ ਅਤੇ ਸਮੂਹ ਵਾਲਮੀਕੀ ਭਾਈਚਾਰਾ ਪਿੰਡ ਪ੍ਰਵੇਜਨਗਰ ਵਾਲਾ ਮੇਨ ਹਾਈਵੇ ਮੁੱਖ ਸੜਕ ਤੇ ਚੱਕਾ ਜਾਮ ਕਰਕੇ ਅਨਮਿੱਥੇ ਸਮੇਂ ਲਈ ਰਸਤਾ ਬੰਦ ਕਰਕੇ ਬੈਠਾਂਗੇ ਸतीश ਨਾਰ ਭਾਰਤੀ ਆម ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸतीश ਨਾਰਨੇ ਸ਼ਨੀਵਾਰ ਸ਼ਾਮ ਨੂੰ ਨਰੋਤਮ ਵਿਹਾਰ ਕਪੂਰਥਲਾ ਵਿਖੇ ਪਾਰਟੀ ਦਫ਼ਤਰ ਅਹਿਮ ਪ੍ਰੈਸ ਕਾਨਫਰੰਸ ਕੀਤੀ ਜਿਸ ਵਿੱਚ ਉਹਨਾਂ ਨੇ ਕਿਹਾ ਵਿੱਤੇ ਕਈ ਮਹੀਨਿਆਂ ਤੋਂ ਪਿੰਡ ਪ੍ਰਵੇਸ਼ ਨਗਰ ਵਿਖੇ ਸਰਪੰਚ ਵੱਲੋਂ ਭਗਵਾਨ ਵਾਲਮੀਕੀ ਧਰਮਸ਼ਾਲਾ ਨੂੰ ਢਾਉਣ ਦਾ ਮਾਮਲਾ ਲਟਕਿਆ ਪਿਆ ਹੈ ਪ੍ਰਸ਼ਾਸਨ ਨੂੰ ਕਾਫੀ ਸ਼ਿਕਾਇਤਾਂ ਅਤੇ ਮੰਗ ਪੱਤਰ ਦੇਣ ਦੇ ਬਾਵਜੂਦ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ ਅਤੇ ਨਾ ਹੀ ਨਵੀਂ ਧਰਮਸ਼ਾਲਾ ਬਣਾਈ ਗਈ। ਇਹਨਾਂ ਸਾਰੀਆਂ ਵਧਿਕੀਆਂ ਦੇ ਵਿਰੋਧ ਚ 5 ਜੁਲਾਈ ਦਿਨ ਨੂੰ ਸ਼ੁੱਕਰਵਾਰ ਨੂੰ ਸਮੂਹ ਪਾਰਟੀ ਵਰਕਰ ਅਹੁਦੇਦਾਰ ਅਤੇ ਸਮੂਹ ਵਾਲਮੀਕੀ ਭਾਈਚਾਰਾ ਪਿੰਡ ਪ੍ਰਵੇਸ਼ ਨਗਰ ਵਾਲਾ 메ਨ ਹਾਈਵੇ ਮੁੱਖ ਸੜਕ ਤੇ ਚੱਕਾ ਜਾਮ ਕਰਕੇ ਅਨਮਿੱਥੇ ਸਮੇਂ ਲਈ ਰਸਤਾ ਬੰਦ ਕਰਕੇ ਬੈਠਣਗੇ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਬਾਬਾ ਜੀ ਨਾ ਤੁਹਾਡਾ ਜੈਪੀ ਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਮੈਂ ਜ세ਦਾਰ ਹੀਰਾ ਸਿੰਘ ਜਿਲ੍ਹਾ ਪ੍ਰਧਾਨ ਭਾਰਤੀ ਆਮ ਜਨਤਾ ਪਾਰਟੀ ਬੱਬਾ ਜੀ ਅੱਜ ਜੋ ਪ੍ਰੈਸ ਕਾਨਫਰੰਸ ਹੋ ਰਹੀ ਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਹਾਰਾਜ ਜੀ ਸਾਡੇ ਸਮਾਜ ਦੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਵਾ ਜੋ ਪਰਵੇਜਨਗਰ ਦੇ ਵਿੱਚ ਸਰਪੰਚ ਨੇ ਕੁਝ ਸਮਾਂ ਪਹਿਲਾਂ ਕਹਿੰਦਾ ਸੀ ਮੈਂ ਨਵੀਂ ਇਮਾਰਤ ਤਿਆਰ ਕਰਕੇ ਦਵਾਂਗਾ ਉਹਦਾ ਉਹਨੂੰ ਟਾ ਦੇਤਾ ਗਿਆ ਮੁੜਕੇ ਉਹਦਾ ਮਟੀਰੀਅਲ ਵੀ ਜਿਹੜਾ ਵਾ ਉਹ ਵੀ ਲੋਕਾਂ ਨੂੰ ਚੁਕਾ ਦਿੱਤਾ ਜਿਹੜੇ ਲਾਗ ਲਾਗਲੇ ਬੰਦੇ ਸੀਗੇ ਪਰ ਉਹ ਮੁੜਕੇ ਬਣਾਈ ਨਹੀਂ ਗਈ ਜੀ ਉਹਦੇ ਵਿੱਚ ਆ ਮੇਰਾ ਵੀ ਲੱਬੇ ਲੱਬਾ ਸਿੰਘ ਇਹਨੇ ਬੜੀਆਂ ਦਰਖਾਸਤਾਂ ਵੀ ਕਰਾਂ ਵੀ ਦਿੱਤੀਆਂ ਸਾਡੇ ਸਮਾਜ ਵੱਲੋਂ ਪਰ ਅਵਸਰਾਂ ਨੇ ਕੋਈ ਸੁਣਾਈ ਨਹੀਂ ਕੀਤੀ ਸੋ ਸਾਡਾ ਸਮਾਜ ਜਿਹੜਾ ਬਿਲਕੁਲ ਆਖ ਤੱਕ ਚੁਕਾ ਵਾ ਸੋ ਹੁਣ ਜਿਹੜਾ ਵਾ ਵੀ ਮੇਰਾ ਸਮਾਜ ਛੜਕਾਂ ਤੇ ਆ ਕੇ ਆਉਣਾ ਪਊਗਾ ਇਹਨੂੰ ਕਿਉਂਕਿ ਜੇ ਸਾਡੀ ਹਾਕ ਰਸੀ ਨਹੀਂ ਹੁੰਦੀ ਤੇ ਆਕ ਕੇ ਸਾਨੂੰ ਰੋਡ ਜਾਮ ਕਰਨੇ ਪੈਣਗੇ ਜੇ ਸਾਡਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਜੇ ਸਾਡਾ ਇਹ ਇਮਾਰਤ ਜਿਹੜੀ ਹੈ ਨਹੀਂ ਤਿਆਰ ਕਰਦਾ ਜਾਂ ਸਰਪੰਚ ਕੋਲੋਂ ਨਹੀਂ ਕਰਾਉਂਦਾ ਤੇ ਸਾਨੂੰ ਜ਼ਰੂਰ ਰੋਡ ਜਾਮ ਕਰਨਾ ਪਊਗਾ ਉਹਦਾ ਜ਼ਿੰਮੇਵਾਰ ਡੀਸੀ ਸਾਹਿਬ ਹੋਣਗੇ ਪ੍ਰਸ਼ਾਸਨ ਹੋਊਗਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਆ ਜੀ ਸਰ ਕੀ ਨਾਮ ਹੈ ਤੁਹਾਡਾ ਸਾਤੋ ਬੇਲਾ ਤੋਂ ਮੈਂ ਜੈਪੀਨ ਜੈ ਭਾਰਤ ਮੈਂ ਸਚੀਸ਼ ਕੁਮਾਰ ਨਾਹਰ ਪਾਰਟੀ ਪ੍ਰਧਾਨ ਭਾਰਤੀ ਜਨਤਾ ਪਾਰਟੀ ਜੈ ਵਾਲਮੀਕੀ ਹਰ ਹਰ ਵਾਲਮੀਤ ਨਾਸੋ ਅੱਜ ਦਾ ਪ੍ਰਸਤਖੰਸਫ ਦਾ ਕੀ ਮੁੱਦਾ ਹੈ ਦੇਖੋ ਕਾਫੀ ਲੰਬੇ ਸਮੇਂ ਤੋਂ ਸਾਡਾ ਮੁੰਡਾ ਜਿਹੜਾ ਜ਼ਿਲ੍ਹਾ ਪ੍ਰਧਾਨ ਸੀਗੇ ਐਕਸ ਜਿਹੜੇ ਕਿ ਕਾਫੀ ਸਮੇਂ ਤੋਂ ਹਨ ਸੰਘਰਸ਼ ਕਰਦੇ ਪਏ ਸੀ ਜੋ ਪਰਵੇਜ ਨਗਰ ਵਾਲਮੀ ਭਾਈਚਾਰੇ ਜਿਹੜੀ ਤਰਮਸ਼ਾਲਾ ਵਾ ਉਹਨੂੰ ਸਰਪੰਚ ਤੇ ਮੁਕਤੀ ਪੰਚਾਇਤ ਟਵਾਤਾ ਜਿਹਦੇ ਵਿੱਚ ਨਾ ਕਾਫੀ ਦਿਖਾਵਾ ਦਿੱਤੀਆਂ ਤੇ ਵੀਡੀਓes ਹੁਣ ਦੋ ਰਿਪੋਰਟਾਂ ਬਣਾਈਆਂ ਇਹਦੇ ਵਿੱਚ ਦੇਖੋ ਦੇਖੋ ਪ੍ਰਸ਼ਾਸਨ ਦਾ ਹਾਲ ਪਹਿਲੀ ਰਿਪੋਰਟ ਬਣਾਈਆਂ ਨਾ 12 ਮਹੀਨੇ ਜਿਹੜੇ ਲਿਖਿਆ ਇਹ ਢਾਈ ਗੀ ਧਰਮਸ਼ਾਲਾ ਇਹ ਮੋਕੇ ਦੀ ਪੰਚਾਇਤ ਨਹੀਂ ਢਾਈ ਹੈ ਕੁਝ ਸਮੇਂ ਬਾਅਦ ਫੇਰ ਉਹ ਰਿਪੋਰਟ ਪੰਜ ਮਹੀਨੇ ਦੀ ਦੁਬਾਰਾ ਬਣਾਈ ਤੀ ਕਿ ਨਹੀਂ ਜੀ ਇਹ ਪੀ 15-20 ਸਾਲ ਤੋਂ ਹੋ ਗਈ ਯਾਨੀ ਕਿ ਸ਼ਰੇਆਮ ੱਕਾ ਹੋ ਰਿਹਾ ਸ਼ਰੇ ਪੈਸੇ ਲਿਆ ਕੇ ਬੋਟਾ ਵਧੀਆਂ ਜਾ ਰਹੀਆਂ ਵਾ ਗਰੀਬ ਦੀ ਯਾਨੀ ਕਿਦੇ ਸੁਣਵਾਈ ਨਹੀਂ ਆ ਸਾਡੀ ਪਾਰਟੀ ਦੇ ਕਈ ਵਾਰੀ ਡੀਸੀ ਸਾਹ ਨੂੰ ਮਿਲੇ ਆ ਗਈ ਰਿਪੋਰਟ ਆਗਾ ਤੇ ਪਰ ਕੋਈ ਕਾਰਵਾਈ ਨਹੀਂ ਨਾ ਕੋਈ ਸੁਣਦਾ ਨਾ ਵਾਸਤਾ ਅੱਕ ਕੇ ਬੰਦਾ ਕੀ ਕਰੂਗਾ ਦੱਸੋ ਮਾੜਾ ਬੰਦਾ ਇਹ ਧਾਰਮਿਕ ਮਸਲਾ ਸਾਡਾ ਜੀ ਅਸੀਂ ਦੀ ਸੰਭ ਦੱਸਿਆ ਸੀਗਾ ਕਿ ਸਾਡੀ ਅੱਜ ਆ ਨਾ ਸਾਡੇ ਭਾਈਚਾਰੇ ਨੇ ਤੱਕਾ ਹੋਇਆ ਤੇ ਕੋਈ ਪਿਛਾ ਸੁਣਦਾ ਨਹੀਂ ਕਿ ਤੇ ਹੋਰ ਧਰਮ ਦੀ ਗੱਲ ਹੁੰਦੀ ਇਹ ਪਹਿਲੇ ਦਾ ਮਿੰਡੋਂ ਕਾਰੋ ਹੋਇਆ ਨਹੀਂ ਸੀ ਕਿਉਂ ਕਿ ਕਿਉਂਕਿ ਸਾਡੇ ਲੋਕ ਇਕਾ ਘਟਾ ਮੈਂ ਤਾਂ ਆਪਣੇ ਲੋਕਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਕੋਈ ਤੱਕਾ ਹੁੰਦਾ ਵਾਲਮੀ ਭਾਈਚਾਰੇ ਨਾਲ ਜਾਂ ਧਰਮਸ਼ਾਲਾ ਦਾ ਲਾ ਲਓ ਜਾਂ ਮੰਦਿਰ ਦਾ ਲਾ ਲਓ ਜਾਂ ਕੋਈ ਹੁੰਦਾ ਤੇ ਪਹਿਲੇ ਦਾ ਇਕੱਠੇ ਹੋਣਾ ਚਾਹੀਦੇ ਆ ਈ ਗਾਨੀ ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ ਹੋਏਗਾ ਦੇਖੋ ਅਸੀਂ ਹੁਣ ਆਕ ਗਏ ਜੀ ਆਕਦਾ ਗਏ ਜੀ ਕਿੰਨੀ ਅਰ ਬੰਦਾ ਦੋਸਤਾਂ ਚੱਕਲਾ ਸਾਡੇ ਜੁੱਤੀਆਂ ਘਸ ਗਈਆਂ ਹੁਣ ਸਾਡਾ ਅਗਲਾ ਪ੍ਰੋਗਰਾਮ ਆ ਸ਼ੁਕਰਵਾਰ 5 ਤਰੀਕ ਨੂੰ 5 ਜੁਲਾਈ ਖਾਈ ਦੇ ਹੋ ਰਿਹਾ ਮੇਨ ਪ੍ਰੇਨਗਲਾ ਜਾਮ ਕੀਤਾ ਜਾਵੇਗਾ ਔਰ ਉੱਥੇ ਪੱਕੇ ਬਰੀ ਬੰਦ ਕਰ ਦੋਦਾ ਰੋਡ ਤੇ ਜਾਵੇਗਾ ਜਿਵੇਂ ਪ੍ਰਸ਼ਾਸਨ ਨੇ ਕਿਹਾ ਜਦ ਤੱਕ ਸਾਡੀ ਧਰਮਸ਼ਾਲਾ ਕੋਈ ਬਣਾ ਪ੍ਰਸ਼ਾਸਨ ਜਾਂ ਮੁੱਖ ਸਰਪੰਚ ਨਹੀਂ ਬਣਾਉਂਦਾ ਅਸੀਂ ਉੱਠਾਂਗੇ ਨਹੀਂ ਚਾਹੇ ਸਾਡੇ ਪਰਚੇ ਦੇ ਦੇਣ ਚਾਹੇ ਸਾਡੇ ਡੰਗ ਮਾਰਨ ਅਸੀਂ ਨਹੀਂ ਹੋ ਗਣੇ ਕਿ ਹੱਕਾਂ ਲਈ ਜ ਲੜਦੇ ਲੋਕ ਜਿਨ੍ਹਾਂ ਦੇ ਡਰਦੇ ਲੋਕ ਅਸੀਂ ਆਪਣੇ ਹੱਕ ਲੈਣ ਜਾਣਦੇ ਆ ਨਾਲ ਸਾਡੀ ਧਾਰਮਿਕ ਮੁੱਦਾ ਸਾਡੀ ਧਾਰਮਿਕ ਜਗ੍ਹਾ ਵਾ ਜਿਹੜਾ ਖਿਲਵਾੜ ਕੀਤਾ ਗਿਆ ਵਾ ਅਸੀਂ ਇਹਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਅੱਜ ਹੀ ਪ੍ਰਸ਼ਾਸਨ ਤੋਂ ਮੰਗ ਆ ਇਹ ਸ਼ੁਕਰ ਦੇ ਬਿਲਕੁਲ ਸਾਡੀ ਜਿਹੜੇ ਆਕਰਸ਼ਿਕ ਕਰਾਈ ਜਾਵੇ ਇਹਦਾ ਪਾਰਟੀ ਵੱਡੇ ਪੱਧਰ ਤੇ ਉਹ ਰੋਡ ਜਮ ਕਰਕੇ ਧਰਨਾ ਪ੍ਰਸਿੰਘ ਤੇ ਜਾਵੇਗਾ ਇੰਨੇ ਕਹਿੰਦਾ ਕਿ ਮੈਂ ਜਾਜਗਾ ਜੈਪੀ ਜੈ ਭਾਰਤ ਜੈ ਵਾਲਮੀਕੀ ਹਰ ਵਾਲਮੀਕੀ